Aam Admy Party ਦੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਉਮੀਦਵਾਰ ਕਰਮਜੀਤ ਅਨਮੋਲ ਮੋਗਾ ਵਿਖੇ ਵਾਰਡ ਨੰਬਰ ਛੇ ਦੇ ਵਸਨੀਕਾਂ ਦੇ ਰੂ-ਬਰੂ ਹੋਏ। ਇਸ ਮੌਕੇ ਮੋਗਾ ਦੇ ਵਿਧਾਇਕ DrAmandeepKaurArora ਵੀ ਉਹਨਾਂ ਦੇ ਨਾਲ ਮੁੱਖ ਤੌਰ ਤੇ ਹਾਜ਼ਰ ਸਨ। ਕੌਂਸਲਰ Arwinder Singh Happy Kanpuria ਦੇ ਸੱਦੇ ਤੇ ਅਤੇ ਜ਼ਿਲ੍ਹਾ ਸੈਕਟਰੀ ਪਿਆਰਾ ਸਿੰਘ ਬੱਧਨੀ ਦੇ ਯੋਗ ਪ੍ਰਬੰਧਾਂ ਹੇਠ ਹੋਈ ਇਸ ਪਰਿਵਾਰਕ ਮਿਲਣੀ ਨੇ ਰੈਲੀ ਦਾ ਰੂਪ ਧਾਰਨ ਕਰ ਲਿਆ। ਇਸ ਮੌਕੇ ਕੌਂਸਲਰ ਕੁਲਵਿੰਦਰ ਸਿੰਘ ਚੱਕੀਆਂ, ਪਿਆਰਾ ਸਿੰਘ ਬੱਧਨੀ, ਹਰਜਿੰਦਰ ਸਿੰਘ ਰੋਡੇ chairman market committee, mayor Baljit Singh Chani, Harbans Singh Dhaliwal ਆਦਿ ਵੀ ਮੁੱਖ ਤੌਰ ਤੇ ਹਾਜ਼ਰ ਹੋਏ।
ਮੈਨੂੰ ਵੀ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਜਿਸ ਪਾਰਟੀ ਦੇ ਨਾਲ ਅਸੀਂ ਜੁੜੇ ਹਾਂ, ਸਾਡੇ ਐਮਐਲਏ ਸਾਹਿਬ DrAmandeepKaurArora, ਜੇ ਸਾਨੂੰ ਦਿਨੇ ਜਾਂ ਰਾਤ ਕਿਸੇ ਤਰ੍ਹਾਂ ਦੀ ਕੋਈ ਲੋੜ ਹੈ, ਕੋਈ ਵਾਰਡ ਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾਵਾਂ ਨੇ, ਹਰ ਸਮੇਂ ਹਰ ਪੱਖ ਤੋਂ ਸਾਡੇ ਨਾਲ ਖੜਦੇ ਨੇ। ਇੱਕ ਵਿਸ਼ਵਾਸ ਬਣਦਾ ਹੈ, ਜਿੱਥੇ ਮੇਰਾ ਵਿਸ਼ਵਾਸ ਮੈਂ ਤੁਹਾਡੇ ਤੱਕ ਬਣਾਇਆ, ਆਪਣੇ ਵੱਡਿਆਂ ਤੱਕ ਬਣਾਇਆ, ਕਿਉਂਕਿ ਮੇਰੀ ਜੰਮਪਲ ਜੇ ਬਾਹਰ ਦੀ ਹੈ ਤੇ ਮੇਰਾ ਬਚਪਨ, ਮੇਰੀ ਜਵਾਨੀ ਤੇ ਮੇਰਾ ਸਾਰਾ ਪਰਿਵਾਰ, ਤੁਸੀਂ ਮੈਨੂੰ ਨਿੱਜੀ ਤੌਰ ਤੇ ਸਾਰੇ ਇਕੱਲੇ ਇਕੱਲੇ ਜਾਣਦੇ ਹੋ। ਮੇਰੀਆਂ ਮਾਵਾਂ ਵੀ ਬੈਠੀਆਂ ਨੇ, ਵੱਡੀਆਂ ਵੀ ਬੈਠੀਆਂ ਨੇ ਮੇਰੇ ਤੋਂ, ਮੇਰੀਆਂ ਭੈਣਾਂ ਵੀ ਨੇ, ਕਿ ਨਿੱਜੀ ਤੌਰ ਤੇ ਸਾਰਾ ਮੇਰਾ ਪਰਿਵਾਰ ਦੇ ਰੂਪ ਵਿੱਚ ਆਪਾਂ ਬੈਠੇ ਹਾਂ। ਸੋ ਜਿੱਥੇ ਤੁਸੀਂ ਮੇਰੇ ਤੇ ਵਿਸ਼ਵਾਸ ਜਤਾਇਆ ਹੈ, ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਮਾਣ ਬਖਸ਼ਿਆ, ਇਸ ਵਾਰਡ ਦਾ ਇੱਕ ਅਹੁਦਾ ਦਿੱਤਾ ਹੈ, ਸੋ ਮੈਂ ਪਹਿਲਾਂ ਸਾਰਿਆਂ ਦਾ ਬਹੁਤ ਰਿਣੀ ਆ ਤੇ ਹਮੇਸ਼ਾ ਰਿਣੀ ਰਵਾਂਗਾ ਕਿ ਤੁਸੀਂ ਇੰਨਾ ਪਿਆਰ ਤੇ ਇੰਨਾ ਮਾਣ, ਇੰਨਾ ਸਤਿਕਾਰ ਮੈਨੂੰ ਹਮੇਸ਼ਾ ਦਿੰਦੇ ਹੋ। ਤੇ ਮੈਂ ਇਹ ਤੁਹਾਡੇ ਨਾਲ ਹਮੇਸ਼ਾ ਇਹ ਵਾਅਦਿਆਂ ਵਾਲੀ ਗੱਲਾਂ ਨਹੀਂ ਕਿ ਜਿੱਥੇ ਪਹਿਲਾਂ ਵੀ ਖੜਦਾ ਰਿਹਾ, ਉੱਥੇ ਅੱਗੇ ਵੀ ਵਾਹਿਗੁਰੂ ਕਿਰਪਾ ਕਰੇ ਕਿ ਹਮੇਸ਼ਾ ਮੈਂ ਆਪਣੇ ਪਰਿਵਾਰ ਦੇ ਨਾਲ ਉਸੇ ਤਰ੍ਹਾਂ ਹੀ ਡਟ ਕੇ ਖੜਾ ਰਵਾਂਗਾ। ਸੋ ਗੱਲਾਂ ਬਹੁਤ ਨੇ, ਸੋ ਮੈਂ ਬੇਨਤੀ ਕਰਾਂਗਾ ਕਿ ਐਮਐਲਏ ਸਾਹਿਬ ਤੇ ਹੋਰ ਉਹਨਾਂ ਦੇ ਨਾਲ ਪਤਵੰਤੇ ਸੱਜਣ, ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਰਦਾਰ ਕਰਮਜੀਤ ਸਿੰਘ ਜੀ ਅਨਮੋਲ, ਉਹਨਾਂ ਦੀ ਟੀਮ ਦੇ ਵਿੱਚ ਅੱਜ ਉਹਨਾਂ ਦੇ ਨਾਲ ਬਹੁਤ ਹੀ ਫਿਲਮੀ ਕਲਾਕਾਰ, ਉਹਨਾਂ ਦੇ ਨਾਲ ਕੰਮ ਕਰਨ ਵਾਲੇ ਕਲਾਕਾਰ ਅੱਜ ਉਹ ਵੀ ਤੁਹਾਡੇ ਰੂਬਰੂ ਹੋਣਗੇ ਸਾਰੀਆਂ ਸੰਗਤਾਂ ਦੇ। ਮੈਂ ਬੇਨਤੀ ਕਰਾਂ ਮੇਰੇ ਬਹੁਤ ਹੀ ਸਤਿਕਾਰਯੋਗ ਤੇ ਸਾਡੀ Aam Admy Party ਦੇ ਸਭ ਤੋਂ ਮੋਗੇ ਜ਼ਿਲ੍ਹੇ ਦੇ ਜੇ ਕਹਿ ਲਾਂ ਸੀਨੀਅਰ ਲੀਡਰ ਦੇ ਤੌਰ ਤੇ ਉੱਭਰੇ ਹੋਏ ਸਰਦਾਰ ਪਿਆਰਾ ਸਿੰਘ ਜੀ, ਜਿਨ੍ਹਾਂ ਦੇ ਗ੍ਰਹਿ ਦੇ ਸਾਹਮਣੇ ਅੱਜ ਇਹ ਪ੍ਰੋਗਰਾਮ ਰੱਖਿਆ ਗਿਆ ਹੈ। ਸੋ ਮੇਰੇ ਬਹੁਤ ਹੀ ਅਜ਼ੀਜ਼, ਮੇਰੇ ਪਿਆਰ ਵਾਲੇ, ਮੇਰਾ ਆਪਣਾ ਪਰਿਵਾਰ ਸਰਦਾਰ ਪਿਆਰਾ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਆਈ ਹੋਈ ਸੰਗਤ ਦਾ ਉਹ ਰੂਬਰੂ ਹੋਣਗੇ ਤੇ ਉਸ ਦੇ ਦੌਰਾਨ ਹੀ ਐਮਐਲਏ ਸਾਹਿਬਾਨ ਵੀ ਪਹੁੰਚ ਜਾਣਗੇ।
ਆਈ ਹੋਈ ਸੰਗਤ ਦਾ ਮੈਂ ਕਿਸ ਤਰ੍ਹਾਂ ਸ਼ੁਕਰੀਆ ਅਦਾ ਕਰਾਂ ਕਿ ਇੰਨੀ ਗਰਮੀ ਦੇ ਵਿੱਚ ਤੁਸੀਂ ਲੰਬੇ ਇੰਤਜ਼ਾਰ ਤੇ ਬੈਠੇ ਹੋ। ਆਪਣੀ ਘੜੀਆਂ ਦੇ ਟਾਈਮ ਦੇਖ ਲਓ, ਕਿਉਂਕਿ ਕਈ ਵਾਰੀ ਅਸੀਂ ਦਸ ਮਿੰਟ ਦਸ ਮਿੰਟ ਬੋਲ ਚੁੱਕੇ ਹਾਂ, ਪਰ ਜੋ ਹੁਣ ਮੇਰੇ ਕੋਲੇ ਰੂਟ ਮੈਪ ਆਇਆ, ਸਿਰਫ ਪੰਜ ਮਿੰਟ ਚੌਕ ਕ੍ਰਾਸ ਕਰ ਗਏ ਆ ਤੇ ਹੋ ਸਕਦਾ ਮੈਂ ਚਾਰ ਮਿੰਟ ਲਗਾਉਣੇ ਆ। ਉਸ ਤੋਂ ਬਾਅਦ ਤੁਹਾਨੂੰ ਨਾਲ ਲੈ ਕੇ ਆਪਾਂ ਸਵਾਗਤ ਕਰਨਾ ਐਮਐਲਏ ਸਾਹਿਬ ਦਾ ਔਰ ਸਾਡੇ ਕੈਂਡੀਡੇਟ ਦਾ। ਤਾਂ ਮੈਂ ਗੱਲ ਕਰ ਰਿਹਾ ਸੀ, ਸਾਡਾ ਇਸ ਵਕਤ ਜਿਹੜਾ ਦਿਮਾਗ ਆ ਉਹ ਕੰਮ ਨਹੀਂ ਕਰ ਰਿਹਾ, ਕਿਉਂਕਿ ਅਸੀਂ ਔਰ ਮੇਰਾ ਛੋਟਾ ਵੀਰ ਹੈਪੀ, ਅਸੀਂ ਮੇਜ਼ਬਾਨ ਹੈ, ਤੁਸੀਂ ਸਾਡੇ ਮਹਿਮਾਨ ਆ। ਤੁਸੀਂ ਮਹਿਸੂਸ ਕਰ ਸਕਦੇ ਹੋ ਕਿ ਜਦੋਂ ਕਿਸੇ ਦੇ ਘਰ ਵਿਆਹ ਰੱਖਿਆ ਹੋਵੇ, ਫੰਕਸ਼ਨ ਰੱਖਿਆ ਹੋਵੇ, ਤੇ ਘਰ ਵਾਲੇ ਦਾ ਦਿਮਾਗ ਕੰਮ ਕਰਨਾ ਬੰਦ ਕਰ ਜਾਂਦਾ। ਪਰ ਸਾਥੀ, ਜਿਵੇਂ ਕੁਰਸੀਆਂ ਦੀ ਗੱਲ ਕਰਦੇ ਸੀ, ਅਸੀਂ ਸੋਚਦੇ ਪਏ ਸੀ ਕਿ ਦੋ ਤਿੰਨ ਲਾਈਨਾਂ ਲਵਾ ਦਿਆਂਗੇ, ਪਰ ਮੇਰੇ ਖਿਆਲ ਅਸੀਂ ਚਾਰ ਵਾਰ ਕੁਰਸੀਆਂ ਲਵਾਈਆਂ ਤੁਹਾਡੇ ਇਕੱਠ ਨੂੰ ਦੇਖ ਕੇ। ਇਸ ਲਈ ਤੁਹਾਡਾ ਜੋ ਪਿਆਰ Aam Admy Party ਪ੍ਰਤੀ ਜਾਂ ਸਾਡੇ ਪ੍ਰਤੀ, ਤਾਂ ਇੱਕ ਵਾਰੀ ਮੈਂ ਕਹੂੰਗਾ ਆਪਾਂ ਸਾਰੇ ਆਪਣੇ ਲਈ ਇੱਕ ਵਾਰੀ ਕਲੈਪਿੰਗ ਜ਼ਰੂਰ ਕਰੀਏ। ਤੇ ਉਹਦੇ ਨਾਲ ਮਹਾਰਾਜ ਜੀ ਦਾ ਦਿੱਤਾ ਹੋਇਆ ਉਸ ਬੁਲੰਦ ਨਾਰਾ, ਬੋਲੇ ਸੋ ਨਿਹਾਲ। ਇੱਕ ਵਾਰੀ ਫੇਰ ਗੁਰਾਂ ਦੀ ਬਖਸ਼ਿਸ਼ ਜਿਹੜੀ ਆ ਉਹ ਇੰਨੀ ਠੰਡੀ ਨਹੀਂ ਹੋਣੀ ਚਾਹੀਦੀ। ਮੇਰੇ ਨਾਲ ਪਤਾ ਲੱਗੇ ਕਿ ਐਮਐਲਏ ਸਾਹਿਬ ਨੂੰ ਤੱਕ ਆਪਣੀ ਆਵਾਜ਼ ਪਹੁੰਚੇ ਤੇ ਦੋ ਮਿੰਟ ਪੂਰੇ ਹੋ ਜਾਣ ਤੇ ਇੱਥੇ ਆ ਜਾਣ। ਬੋਲੇ ਸੋ ਨਿਹਾਲ।
ਹੁਣ ਦਿਖਣ ਲੱਗਿਆ ਬਾਈ ਮਾੜਾ ਜਿਹਾ। ਮਾੜਾ ਪਿੱਛੇ ਨੂੰ ਬਾਈ ਜੀ ਮਾੜਾ।
ਸਾਡੇ ਬਹੁਤ ਕਰਮਜੀਤ ਅਨਮੋਲ ਜੀ ਸਾਡੇ ਵਿਚਕਾਰ ਪਹੁੰਚ ਚੁੱਕੇ ਹਨ, ਸੋ ਆਪਾਂ ਉਹਨਾਂ ਦਾ ਜ਼ੋਰ ਸ਼ੋਰ ਦੇ ਨਾਲ ਸਵਾਗਤ ਕਰਨਾ ਹੈ। ਕਰਮਜੀਤ ਅਨਮੋਲ, ਕਰਮਜੀਤ ਅਨਮੋਲ। ਸੋ ਸਾਡੇ ਹਲਕਾ ਵਿਧਾਇਕ DrAmandeepKaurArora ਜੀ ਦਾ ਇੱਥੇ ਪਹੁੰਚਣ ਤੇ ਤੇ ਕਰਮਜੀਤ ਅਨਮੋਲ ਜੀ ਦਾ ਇੱਥੇ ਪਹੁੰਚਣ ਤੇ ਜੀ ਆਇਆਂ, ਧੰਨਵਾਦ।
ਐਮਐਲਏ DrAmandeepKaurArora ਜੀ ਉਹ ਵੀ ਪਹੁੰਚੇ, ਉਹਨਾਂ ਨੂੰ ਵੀ ਜੀ ਆਇਆਂ ਆਖਦਾ ਮੈਂ, ਸਮੁੱਚੇ ਵਾਰਡ ਵੱਲੋਂ, ਆਪਣੇ ਪਰਿਵਾਰ ਵੱਲੋਂ ਜੀ ਆਇਆਂ ਆਖਦਾ। ਸੋ ਜਿੱਥੇ ਤੁਸੀਂ ਸਾਰੇ ਤਕਰੀਬਨ ਸਾਢੇ ਛੇ ਵਜੇ ਦਾ ਟਾਈਮ ਸੀ, ਦੋ ਘੰਟੇ ਲੇਟ ਜ਼ਰੂਰ ਪਹੁੰਚੇ ਨੇ ਐਮਐਲਏ ਸਾਹਿਬ।
ਮੰਚ ਤੇ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਲੋਕ ਸਭਾ ਫਰੀਦਕੋਟ ਤੋਂ ਸਾਡੇ ਉਮੀਦਵਾਰ ਸਰਦਾਰ ਕਰਮਜੀਤ ਸਿੰਘ ਅਨਮੋਲ ਜੀ, ਸਾਡੇ ਇਸ ਵਾਰਡ ਦੇ ਐਮਸੀ Arwinder Singh Kanpuria ਜੀ, ਅਸੀਂ ਹੈਪੀ ਵੀਰ ਜੀ ਨੂੰ ਕਹਿੰਦੇ ਆ, ਮੈਂ ਤਾਂ ਕਰਕੇ ਕਨਫਿਊਜ਼ ਹੋ ਜਾਂਦੀ ਹਾਂ।
ਔਰ ਸਾਡੇ ਮੋਗਾ ਨਗਰ ਨਿਗਮ ਦੇ ਮੇਅਰ ਸਰਦਾਰ ਬਲਜੀਤ ਸਿੰਘ ਚਾਨੀ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਹਰਬੰਸ ਅੰਕਲ ਜੀ, ਸਾਡੇ ਜ਼ਿਲ੍ਹਾ ਸੈਕਟਰੀ ਪਿਆਰਾ ਸਿੰਘ ਬੱਦਨੀ ਜੀ, ਸਾਡੇ ਐਮਸੀ ਕੁਲਵਿੰਦਰ ਸਿੰਘ ਚੱਕੀਆਂ ਜੀ, ਹਰਜਿੰਦਰ ਸਿੰਘ ਰੋਡੇ ਜੀ, ਪ੍ਰਿੰਸ ਵੀਰ ਜੀ ਹੋਣੀ, ਬਰਾੜ ਵੀਰ ਜੀ। ਕਿ ਆਪਾਂ ਨੂੰ ਪਤਾ ਕਿ ਆਉਣ ਵਾਲੀ ਇੱਕ ਜੂਨ ਨੂੰ ਸਾਡੀ ਲੋਕ ਸਭਾ ਦੇ ਇਲੈਕਸ਼ਨ ਹੋਣ ਜਾ ਰਹੇ ਹੈ। ਸੋ ਮੈਂ ਆਪਣੀ ਸਾਰੀਆਂ ਭੈਣਾਂ ਨੂੰ, ਆਪਣੇ ਵੀਰਾਂ ਨੂੰ ਬੇਨਤੀ ਕਰਦੀ ਹਾਂ ਕਿ ਆਉਣ ਵਾਲੀ ਇੱਕ ਜੂਨ ਨੂੰ ਜਦੋਂ ਤੁਸੀਂ ਵੋਟ ਪਾਉਣ ਜਾਓਗੇ, ਤੀਸਰੇ ਨੰਬਰ ਤੇ ਝਾੜੂ ਦਾ ਬਟਨ ਹੈ। ਸੋ ਤੁਸੀਂ ਉਹ ਬਟਨ ਨੂੰ ਇੰਨਾ ਦਬਾਉਣਾ ਕਿ ਉਹਨੂੰ ਇੱਕ ਨੰਬਰ ਤੇ ਲੈ ਕੇ ਆਉਣਾ ਹੈ।
ਮਾਨਯੋਗ ਐਮਐਲਏ ਸਾਹਿਬਾ, ਮੇਰੀ ਛੋਟੀ ਭੈਣ ਅਮਨਦੀਪ ਕੌਰ ਅਰੋੜਾ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਪਿਆਰਾ ਸਿੰਘ ਬੱਧਨੀ ਜੀ, ਸੋ ਸਾਡੇ ਇਸ ਵਾਰਡ ਦੇ ਐਮਸੀ ਸਾਹਿਬ ਬਾਈ ਹੈਪੀ Kanpuria ਜੀ, ਬਾਈ ਚਾਨੀ ਜੀ ਤੇ ਬਾਕੀ ਜਿੰਨੇ ਵੀ ਦਰਜਾ ਦਰਜਾ ਬਾਈ ਹਰਵੰਸ ਸਿੰਘ ਜੀ, ਜਿਹੜੇ ਸਾਡੇ ਭਾਈ ਸਾਹਿਬ ਬਾਈ ਬਲਤੇਜ ਪੰਨੂ ਜੀ ਦੇ ਕੁੜਮ ਸਾਹਿਬ ਨੇ, ਹਰਬੰਸ ਧਾਲੀਵਾਲ ਜੀ ਤੇ ਬਾਈ ਜਗਦੀਪ ਜੀ ਤੇ ਬਾਈ ਪੰਮਾ ਖੋਸਾ ਜੀ, ਇਹ ਸਾਰੇ ਜਿਹੜੇ ਸਾਰੇ ਦਾ ਨਾਂ ਲਿਆ ਪਹਿਲੇ ਦਿਨ ਤੋਂ ਹੀ ਨਾਲ ਨੇ ਔਰ ਬਹੁਤ ਸਹਿਯੋਗ ਦੇ ਰਹੇ ਨੇ ਅਵਤਾਰ ਜੀ। ਔਰ ਮੇਰੇ ਸਾਹਮਣੇ ਬੈਠੇ ਮੇਰੀਆਂ ਭੈਣਾਂ, ਮੇਰੇ ਬਜ਼ੁਰਗ, ਮੇਰੀਆਂ ਮਾਵਾਂ ਔਰ ਨੌਜਵਾਨ ਸਾਥੀਓ ਤੇ ਬੱਚਿਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਅੱਜ ਇੱਥੇ ਨਾ ਕਿਸੇ ਨੂੰ ਨਿੰਦਣਾ ਹੈ, ਨਾ ਭੰਡਣਾ ਆ, ਪੰਜਾਬ ਸਰਕਾਰ ਦੇ ਕੀਤੇ ਹੋਏ ਦੋ ਸਾਲਾਂ ਦੇ ਕੰਮਾਂ ਤੇ ਵੋਟ ਮੰਗਣਾ ਆ, ਕਿਉਂਕਿ ਜਿੰਨੇ ਕੰਮ ਮਾਨ ਸਰਕਾਰ ਨੇ ਦੋ ਸਾਲਾਂ 'ਚ ਕੀਤੇ ਆ, ਕਿਸੇ ਵੀ ਸਰਕਾਰ ਨੇ ਇੰਨੇ ਕੰਮ ਸੱਤਰ ਸਾਲਾਂ 'ਚ ਨਹੀਂ ਕੀਤੇ ਹੋਣੇ। ਬਾਕੀ ਜੋ ਗਰੰਟੀਆਂ ਦਿੱਤੀਆਂ ਸੀ, ਜੋ ਵਾਅਦੇ ਕੀਤੇ ਸੀ, ਉਹਨਾਂ ਚੋਂ ਸੱਤਰ ਪਚੱਤਰ ਪਰਸੈਂਟ ਸਿਰਫ ਦੋ ਸਾਲਾਂ 'ਚ ਪੂਰੇ ਕਰਤੇ, ਜਾਣੀ ਹਾਥੀ ਰਹਿ ਗਿਆ, ਲੰਘ ਗਿਆ, ਪੂਛ ਰਹਿ ਗਈ। ਆ ਕਈ ਮਾਵਾਂ ਭੈਣਾਂ ਮੇਰੇ ਕੰਨੀ ਕੌੜਾ ਕੌੜਾ ਜਿਹਾ ਦੇਖ ਰਹੀਆਂ ਵੀ ਸਾਡੇ ਵਾਲਾ ਹਜ਼ਾਰ ਰੁਪਇਆ ਨਹੀਂ ਆਇਆ ਜੀ। ਸੋ ਜਿਹੜੇ ਵਾਅਦੇ ਹੁੰਦੇ ਆ ਉਹ ਪੰਜ ਸਾਲਾਂ ਲਈ ਹੁੰਦੇ ਆ, ਪੰਜ ਸਾਲਾਂ 'ਚ ਪੂਰੇ ਕਰਨੇ, ਪਰ ਤੁਹਾਡਾ ਅਕਤੂਬਰ ਤੱਕ ਇਹ ਵਾਅਦਾ ਵੀ ਪੂਰਾ ਹੋ ਜਾਊਗਾ। ਸੋ ਬਾਕੀ ਜਿਹੜੀ ਗਰੀਬੀ ਆ ਉਹ ਹਜ਼ਾਰ ਰੁਪਏ ਨਾਲ ਨਹੀਂ ਚੱਕੀ ਜਾਂਦੀ, ਹਜ਼ਾਰ ਰੁਪਏ ਕੁਝ ਵੀ ਨਹੀਂ ਹੁੰਦਾ ਅੱਜ ਕੱਲ੍ਹ ਦੇ ਜ਼ਮਾਨੇ 'ਚ। ਸੋ ਕੋਈ ਰਿਸ਼ਤੇਦਾਰ ਆ ਜਾਓ, ਸਬਜ਼ੀਆਂ ਸੁਬਜ਼ੀਆਂ 'ਚ ਹੀ ਲੱਗ ਜਾਂਦਾ ਇਹਨਾਂ ਕਿ ਪੈਸਾ ਤਾਂ। ਸੋ ਗਰੀਬੀ ਚੱਕ ਸਕਦੇ ਤੁਹਾਡੇ ਬੱਚੇ, ਬੱਚਿਆਂ ਨੂੰ ਪੜ੍ਹਾ ਲਿਖਾ ਲਓ, ਬੱਚੇ ਹੀ ਵੱਡੇ ਹੋ ਕੇ ਅਫਸਰ ਬਣਨਗੇ, ਜੇ ਪੜ੍ਹ ਲੈਗੇ ਤਾਂ ਉਹਨਾਂ ਨੇ ਤੁਹਾਡੀ ਗਰੀਬੀ ਚੱਕਣੀ ਹੈ।
ਕਿਉਂਕਿ ਮਾਨ ਸਰਕਾਰ ਐਸੀ ਸਰਕਾਰ ਹੈ ਜਿਹੜੀ ਪੂਰੀ ਇਮਾਨਦਾਰੀ ਦੇ ਨਾਲ ਚੱਲ ਰਹੀ ਹੈ। ਜਿਹੜੀਆਂ ਹੁਣ ਵੀ ਨੌਕਰੀਆਂ ਦਿੱਤੀਆਂ, ਉਹ ਵੀ ਨਿਰਪੱਖ ਦਿੱਤੀਆਂ। ਇਹ ਨਹੀਂ ਦੇਖਿਆ ਵੀ ਇਹ ਕਿਹਦਾ ਬੱਚਾ, ਜਿਹਦੇ ਵਧੀਆ ਅਵਲ ਨੰਬਰ ਆਏ, ਜਿਹੜੇ ਟੌਪਰ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਨੌਕਰੀਆਂ ਮਿਲੀਆਂ। ਸੋ ਆਪਣੇ ਬੱਚਿਆਂ ਨੂੰ ਪੜ੍ਹਾ ਲਓ, ਕਿਉਂਕਿ ਸਰਕਾਰ ਇਮਾਨਦਾਰ ਹੈ। ਉਹਨਾਂ ਨੇ ਨਾ ਤਾਂ ਸਰਕਾਰ ਨੇ ਪੈਸਾ ਲੈਣਾ, ਨਾ ਕੋਈ ਸਿਫਾਰਿਸ਼ ਚਲਾਉਣੀ ਹੈ। ਕੁਛ ਨਹੀਂ ਦੇਖਣਾ, ਦੇਖਣਾ ਤਾਂ ਬੱਚਿਆਂ ਦਾ ਸਰਟੀਫਿਕੇਟ ਵੀ ਕਿੰਨੇ ਨੰਬਰ ਲਏ। ਬਸ ਬੱਚਿਆਂ ਨੂੰ ਪੜ੍ਹਾ ਲਓ, ਅੱਗੇ ਸਰਕਾਰ ਦੀ ਜ਼ਿੰਮੇਵਾਰੀ ਹੈ। ਆਪਾਂ ਆਟਾ ਦਾਲ ਮੰਗਣ ਵਾਲੇ ਨਹੀਂ ਬਣਨਾ, ਆਪਾਂ ਆਟਾ ਦਾਲ ਵੰਡਣ ਵਾਲੇ ਬਣਨਾ। ਸੋ ਬਾਕੀ ਜਿਹੜਾ ਮੇਰੇ ਦਿਲ ਦੇ ਵਿੱਚ ਹੈ ਕਿ ਜੇ ਤੁਸੀਂ ਮੈਨੂੰ ਮੌਕਾ ਦਿੰਦੇ ਹੋ ਤਾਂ ਸਭ ਤੋਂ ਪਹਿਲਾਂ ਮੇਰਾ ਕੰਮ ਹੋਊਗਾ ਕਿ ਫਰੀਦਕੋਟ ਕਨਸਟੀਚੁਐਂਸੀ ਨੂੰ ਹਰਿਆ ਭਰਿਆ ਬਣਾਉਣਾ ਹੈ, ਰੁੱਖ ਲਗਾ ਕੇ ਵੱਧ ਤੋਂ ਵੱਧ, ਔਰ ਪਤਾ ਲੱਗੇ ਕੋਈ ਬਾਹਰੋਂ ਕੋਈ ਆਵੇ ਕਿ ਬਾਬਾ ਫਰੀਦ ਦੇ ਬਾਬਾ ਫਰੀਦ ਜੀ ਦੀ ਧਰਤੀ ਹੈ, ਕਿ ਬਾਬਾ ਫਰੀਦ ਦੀ ਧਰਤੀ 'ਚ ਕਿੰਨੀ ਹਰਿਆਵਲ ਹੈ। ਇਹ ਪੂਰੀ ਕਨਸਟੀਚੁਐਂਸੀ ਦੀ ਗੱਲ ਕਰਦਾ ਮੈਂ, ਇਕੱਲੇ ਫਰੀਦਕੋਟ ਸ਼ਹਿਰ ਦੀ ਨਹੀਂ ਕਰਦਾ। ਸੋ ਬਾਕੀ ਇੱਕ ਗੱਲ ਜ਼ਰੂਰ ਕਹਿਣਾ ਹੁੰਦਾ ਕਿ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਹੈ। ਕੋਈ ਲੀਡਰ ਆ ਕੇ ਤੁਹਾਨੂੰ ਕਹੇ ਕਿ ਫਲਾਣਾ ਸੇ ਫਲਾਣੇ ਦਾ ਸਿਰ ਪਾੜ ਗਿਆ ਜੀ, ਤੈਨੂੰ ਮੈਂ ਛਡਾ ਲੂੰ, ਇਹੋ ਜਿਹੇ ਬੰਦੇ ਨੂੰ ਮੂੰਹ ਨਾ ਲਾਇਓ। ਇਹੋ ਜਿਹੇ ਬੰਦਿਆਂ ਕਰਕੇ ਆਪਣਾ ਪੰਜਾਬ ਪਿੱਛੇ ਗਿਆ। ਧੜੇਬਾਜ਼ੀਆਂ ਕਰਦੀਆਂ ਪਿੰਡਾਂ 'ਚ, ਮਹੱਲਿਆਂ 'ਚ, ਭਾਰਤ ਪਾਕਿਸਤਾਨ ਵਾਲਾ ਮਾਹੌਲ ਬਣਾਤਾ। ਆਪਣੇ ਵਿਚਾਰ ਅਲੱਗ-ਅਲੱਗ ਹੋ ਸਕਦੇ ਆ, ਹੈਲਦੀ ਡਿਸਕਸ਼ਨ ਹੋ ਸਕਦੀ ਹੈ ਵਿਚਾਰਾਂ ਦੀ, ਪਰ ਆਪਾਂ ਕਿਸੇ ਤੇ ਦੂਸ਼ਣਬਾਜ਼ੀਆਂ ਲਾ ਕੇ ਜਾਂ ਇੱਕ ਦੂਜੇ ਦੇ ਸਿਰ ਨਹੀਂ ਪਾੜਨੇ। ਆਪਾਂ ਭਾਈਚਾਰਕ ਸਾਂਝ ਰੱਖਣੀ ਹੈ। ਬਚਪਨ ਤੋਂ ਸੁਣਦੇ ਆ ਰਹੇ ਹਾਂ ਬਜ਼ੁਰਗਾਂ ਤੋਂ ਕਿ ਜਦੋਂ ਕੋਈ ਦੁੱਖ ਤਕਲੀਫ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਤੁਹਾਡਾ ਗਵਾਂਢੀ ਆਉਂਦਾ, ਨਾ ਕਿ ਰਿਸ਼ਤੇਦਾਰ। ਰਿਸ਼ਤੇਦਾਰ ਤਾਂ ਦੂਜੇ ਤੀਜੇ ਦਿਨ ਪਹੁੰਚਦੇ ਨੇ, ਕਿਉਂਕਿ ਦੂਰ ਬੈਠੇ ਹੁੰਦੇ, ਨੇੜੇ ਤੁਹਾਡਾ ਗਵਾਂਢੀ ਹੁੰਦਾ। ਸੋ ਗਵਾਂਢੀਆਂ ਦੇ ਨਾਲ ਪਿਆਰ ਰੱਖਣਾ ਬਹੁਤ ਜ਼ਰੂਰੀ ਹੈ। ਪਿੰਡ ਦੇ ਵਿੱਚ, ਮਹੱਲੇ ਦੇ ਵਿੱਚ ਆਪਣੀ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਆਪਾਂ। ਸੋ ਬਾਕੀ ਇੱਕ ਇਸ ਏਰੀਏ ਦੇ ਵਿੱਚ ਫੂਡ ਪ੍ਰੋਸੈਸਿੰਗ ਇੰਡਸਟਰੀ ਲੈ ਕੇ ਆਵਾਂਗੇ, ਜਿਹਦੇ ਨਾਲ ਸਾਡੇ ਇਲਾਕੇ ਨੂੰ ਵੀ ਫਾਇਦਾ, ਸਾਡੇ ਇਲਾਕੇ ਦੇ ਬੇਰੁਜ਼ਗਾਰਾਂ ਨੂੰ ਫਾਇਦਾ, ਮਜ਼ਦੂਰਾਂ ਨੂੰ ਫਾਇਦਾ, ਕਿਸਾਨਾਂ ਨੂੰ ਫਾਇਦਾ। ਇੱਕ ਹੋਰ ਜਿਹੜਾ ਮੇਰੇ ਮਨ 'ਚ ਹੈ ਕਿ ਕੋਈ ਸਕਿੱਲ ਡਿਵੈਲਪਮੈਂਟ ਯੂਨੀਵਰਸਿਟੀ ਹੋਵੇ ਜਾਂ ਸਕਿੱਲ ਸੈਂਟਰ ਹੋਣ, ਜਿੱਥੇ ਬੱਚੇ ਹੱਥਾਂ ਦਾ ਹੁਨਰ ਸਿੱਖਣ। ਵੱਡੇ ਜਿਹੜੇ ਤੁਸੀਂ ਦੇਖੇ ਹੋਣਗੇ ਵੱਡੇ ਵੱਡੇ ਕਾਰੋਬਾਰੀ, ਜਿਹੜੇ ਬੰਦੇ ਖੁਰਪੇ ਬਣਾਉਂਦੇ ਸੀ, ਦਾਤੀਆਂ ਬਣਾਉਂਦੇ ਸੀ, ਅੱਜ ਉਹ ਟਰੈਕਟਰ ਬਣਾਉਣ ਲੱਗੇ, ਅੱਜ ਕੰਬਾਈਨਾਂ ਬਣਾਉਣ ਲੱਗੇ। ਕਿਉਂ ਬਣਾਉਣ ਲੱਗੇ? ਕਿਉਂ ਐਡੀਆਂ ਐਡੀਆਂ ਫੈਕਟਰੀਆਂ ਬਣ ਗਈਆਂ? ਕਿਵੇਂ ਬਣ ਗਈਆਂ? ਉਹਨਾਂ ਦੇ ਕੋਲੇ ਹੱਥਾਂ ਦਾ ਹੁਨਰ ਸੀ, ਹੱਥਾਂ ਦਾ ਹੁਨਰ ਸੀ। ਅਸੀਂ ਆਪਣੇ ਬੱਚਿਆਂ ਦੇ ਵਿੱਚ ਐਸੇ ਹੁਨਰ ਪੈਦਾ ਕਰਾਂਗੇ ਕਿ ਉਹ ਨੌਕਰੀਆਂ ਪਿੱਛੇ ਨਾ ਭੱਜਣ, ਬਲਕਿ ਪੱਚੀ ਤੀਹ ਜਣੇ ਨੂੰ ਨੌਕਰੀਆਂ ਦੇਣ ਵਾਲੇ ਬਣਨ। ਸੋ ਬਾਕੀ ਤੁਹਾਡੇ ਕੋਲ ਬੇਨਤੀ ਕਰਨਾ ਆ ਕਿ ਆਉਣ ਵਾਲੀ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਔਰ ਕੇਜਰੀਵਾਲ ਸਾਹਿਬ ਦੇ ਹੱਥ ਮਜ਼ਬੂਤ ਕਰੋ, ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾ ਸਕੀਏ, ਖੁਸ਼ਹਾਲ ਬਣਾ ਸਕੀਏ। ਇੱਕ ਧਿਆਨ ਰੱਖਿਓ, ਝਾੜੂ ਦਾ ਬਟਨ ਜਿਹੜਾ ਮਸ਼ੀਨ ਤੇ ਤੀਜੇ ਨੰਬਰ ਤੇ ਹੈ ਤੇ ਵੋਟਾਂ 'ਚ ਆਪਾਂ ਪਹਿਲੇ ਨੰਬਰ ਤੇ ਆਉਣਾ ਹੈ। ਸੋ ਤੇ ਜਦੋਂ ਦੱਬੋਗੇ ਤਾਂ ਨਿਸ਼ਾਨ ਜ਼ਰੂਰ ਦੇਖ ਲਿਓ ਜਿਹੜਾ ਸਕਰੀਨ ਤੇ ਆਉਂਦਾ ਵੀ ਝਾੜੂ ਦਾ ਹੀ ਆਉਂਦਾ। ਜੇ ਕਿਸੇ ਹੋਰ ਕੋਈ ਆਇਆ ਤਾਂ ਰੌਲਾ ਪਾ ਦਿਓ ਉੱਥੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਦੇਰ ਇੰਤਜ਼ਾਰ ਕੀਤਾ। ਤੇ ਮੈਂ ਮੇਰੇ ਨਾਲ ਮੇਰੇ ਇੰਡਸਟਰੀ ਤੋਂ ਦੋ ਕਲਾਕਾਰ ਹੋਰ ਵੀ ਆਏ ਨੇ, ਬਾਈ ਹਰਸਿਮਰਨ ਜੀ ਤੇ ਜੀ ਖਾਨ ਜੀ, ਉਹ ਵੀ ਦੋ ਦੋ ਮਿੰਟ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨਗੇ, ਆਪਣੇ ਵਿਚਾਰ ਸਾਂਝੇ ਕਰਨਗੇ। ਸੋ ਤੁਸੀਂ ਅਸੀਂ ਹੋਰ ਵੀ ਜਾਣਾ, ਅਸੀਂ ਟਾਈਮ ਥੋੜਾ, ਬਾਕੀ ਕਈਆਂ ਦਾ ਵੈਸੇ ਵੀ ਹੁਣ ਟਾਈਮ ਹੋ ਗਿਆ ਹੋਣਾ। ਸੋ ਬਹੁਤ ਬਹੁਤ ਮਿਹਰਬਾਨੀ, ਤੁਸੀਂ ਇੰਨੀ ਤਾਦਾਦ ਚ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।